ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਖਬਰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਆਖਿਰਕਾਰ ਇੱਕ ਸ਼ਖਸ ਹੈ ਜਿਹੜਾ ਫਲਾਈਟ ਹੈ ਜਦੋਂ ਉਸ ਦੀ ਦਿੱਲੀ ਉਤਰਦੀ ਹੈ ਤਾਂ ਕਸਟਮ ਵਿਭਾਗ ਦੇ ਵੱਲੋਂ ਉਸ ਦੀ ਚੈਕਿੰਗ ਕੀਤੀ ਜਾਂਦੀ ਹੈ, ਤਾਂ ਚੈਕਿੰਗ ਦੌਰਾਨ ਜੋ ਮਿਲਿਆ ਉਸ ਨੂੰ ਦੇਖ ਕੇ ਸਾਰੇ ਹੈਰਾਨ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਕਰੀਨ ਤੇ ਜ਼ਰੂਰ ਸ਼ੇਅਰ ਕਰ ਰਿਹਾ। ਦੇਖੋ ਕਿ ਕਿਸ ਤਰੀਕੇ ਦੇ ਨਾਲ ਖੰਜੂਰਾਂ ਦੇ ਵਿੱਚ ਉਹ ਸੋਨਾ ਲੁਕਾ ਕੇ ਜਿਹੜਾ ਉਹ ਭਾਰਤ ਲੈ ਕੇ ਆ ਰਿਹਾ ਸੀ। ਤਾਂ ਜੀ ਹਾਂ, ਤਸਵੀਰਾਂ ਦੇਖੋ, ਤੁਹਾਨੂੰ ਖੰਜੂਰਾਂ ਦਿਖ ਰਹੀਆਂ ਹੋਣਗੀਆਂ, ਪਰ ਜਦੋਂ ਕਸਟਮ ਵਿਭਾਗ ਨੇ ਇਸ ਦੀ ਚੈਕਿੰਗ ਕੀਤੀ, ਕਿਉਂਕਿ ਜਦੋਂ ਚੈਕਿੰਗ ਬੋਰਡ ਦੀ ਟੀਮ ਦੇ ਵਿੱਚੋਂ ਲੰਘਦਾ ਹੈ ਤੇ ਇੱਕ ਜ਼ੋਰਦਾਰ ਆਵਾਜ਼ ਆਉਂਦੀ ਹੈ, ਜਿਸ ਨੂੰ ਲੈ ਕੇ ਕਸਟਮ ਵਿਭਾਗ ਚਿੰਤਤ ਹੋ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ। ਤਾਂ ਜਦੋਂ ਚੈਕਿੰਗ ਕਰਦੇ ਨੇ ਤਾਂ ਸੋਨੇ ਦੇ ਵਿੱਚੋਂ ਗੁਟਲੀਆਂ ਹੁੰਦੀਆਂ ਨੇ, ਉਸ ਦੀ ਜਗ੍ਹਾ ਦੇ ਉੱਤੇ ਇਸ ਸ਼ਖਸ ਨੇ ਸੋਨਾ ਲੁਕਾ ਕੇ, ਕਹਿ ਸਕਦੇ ਆ ਕਿ ਫਲਾਈਟ ਨੰਬਰ 43 ਤੋਂ ਦਿੱਲੀ ਜਦੋਂ ਲੈਂਡ ਹੁੰਦਾ ਹੈ ਤਾਂ ਉਦੋਂ ਇਸ ਦਾ ਸਾਰਾ ਭਾਂਡਾ ਜਿਹੜਾ ਕਸਟਮ ਵਿਭਾਗ ਦੇ ਵੱਲੋਂ ਫੋੜ ਦਿੱਤਾ ਜਾਂਦਾ ਹੈ। ਯਾਨੀ ਕਿ ਖੰਜੂਰਾਂ ਦੇ ਵਿੱਚ ਸੋਨਾ ਲੁਕਾ ਕੇ ਜਿਹੜਾ ਭਾਰਤ ਲੈ ਕੇ ਆ ਰਿਹਾ ਸੀ, ਕਹਿ ਸਕਦਾ ਕਿ ਤਸਕਰੀ ਕਰਨ ਜਾ ਰਿਹਾ ਸੀ, ਪਰ ਕਸਟਮ ਵਿਭਾਗ ਨੇ ਇਸ ਸ਼ਖਸ ਦੇ ਸਾਰੇ ਸੁਪਨਿਆਂ ਦੇ ਉੱਤੇ ਪਾਣੀ ਫੇਰ ਦਿੱਤਾ। ਜਦੋਂ ਉਸਦੀ ਚੈਕਿੰਗ ਹੋਈ ਤਾਂ ਖਜੂਰਾਂ ਦੇ ਵਿੱਚੋਂ ਸੋਨਾ ਜਿਹੜਾ ਨਿਕਲਦਾ ਹੈ ਤੇ ਦੱਸ ਦਈਏ ਕਿ ਮਾਮਲਾ ਇਸ ਦੇ ਉੱਪਰ ਦਰਜ ਕਰ ਲਿਆ ਗਿਆ। ਹੁਣ ਸਾਰੀ ਇਨਵੈਸਟੀਗੇਸ਼ਨ ਹੈ ਜਿਹੜੀ ਜਾਰੀ ਹੋਏਗੀ ਕਿ ਆਖਿਰਕਾਰ ਇਹ ਸ਼ਖਸ ਹੈ ਜਿਹੜਾ ਕਿੱਥੋਂ ਆਇਆ ਅਤੇ ਦਿੱਲੀ ਸੋਨਾ ਇਸ ਤਰੀਕੇ ਦੇ ਨਾਲ ਛੁਪਾ ਕੇ ਲੈ ਕੇ ਆਉਣ ਦਾ ਇਸ ਦਾ ਕੀ ਮਕਸਦ ਹੈ ਅਤੇ ਕਿਹੜੇ-ਕਿਹੜੇ ਕਹਿ ਸਕਦੇ ਆ ਕਿ ਹੋਰ ਵਿਅਕਤੀ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਇਸ ਮੌਕੇ ਦੀ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ।